ਬਰਨਾਲਾ ਸ਼ਹਿਰ ਵਿੱਚ ਸਵੱਛ ਭਾਰਤ ਮਿਸ਼ਨ ਦੇ ਤਹਿਤ ਕੂੜੇ ਦੇ ਡੰਪ ਕੀਤੇ ਜਾ ਰਹੇ ਹਨ ਖਤਮ। ਸਵੱਛ ਭਾਰਤ ਮਿਸ਼ਨ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਵੱਲੋਂ ਸਾਂਝੇ ਤੌਰ ਤੇ ਚਲਾਇਆ ਗਿਆ ਹੈ। ਬਰਨਾਲਾ ਸ਼ਹਿਰ ਵਿੱਚ ਕੂੜੇ ਦੇ ਦੋ ਵੱਡੇ ਡੰਪ ਹਨ, ਜਿਨ੍ਹਾਂ ਨੂੰ ਖਤਮ ਕਰਨ ਦੀ ਲਾਗਤ ਲਗਭਗ 2 ਕਰੋੜ ਰੁਪਏ ਦੀ ਹੈ। ਮਿਊਨਿਸਪਲ ਕਮੇਟੀ ਦੇ ਪ੍ਰਧਾਨ ਨੇ ਕਿਹਾ ਕਿ ਸਵੱਛ ਭਾਰਤ ਸਕੀਮ ਦੇ ਤਹਿਤ ਇਨ੍ਹਾਂ ਕੂੜੇ ਦੇ ਡੰਪਾਂ ਨੂੰ ਜਲਦ ਹੀ ਖਤਮ ਕੀਤਾ ਜਾਵੇਗਾ।
ਹਾਂਜੀ ਸਰ, ਕੀ ਨਾਮ ਹੈ ਜੀ?
ਅੰਕੁਸ਼ ਸਿੰਗਲਾ ਜੀ, ਸੈਂਟਰੀ ਇੰਸਪੈਕਟਰ, ਨਗਰ ਕੌਂਸਲ ਬਰਨਾਲਾ।
ਤੇ ਬਰਨਾਲੇ ਦੇ ਕੂੜੇ ਦੇ ਢੇਰ ਨੂੰ ਹੱਲ ਕਰਨ ਲਈ ਕਿਹੜੇ ਯਤਨ ਕੀਤੇ ਜਾਣੇ?
ਬਰਨਾਲੇ ਦੇ ਵਿੱਚ ਕੂੜੇ ਦੇ ਢੇਰ ਨੂੰ ਹੱਲ ਕਰਨ ਲਈ ਆਮ ਪਬਲਿਕ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਗਿੱਲਾ ਸੁੱਕਾ ਕੂੜਾ ਅਲੱਗ ਕੀਤਾ ਜਾਵੇ, ਤਾਂ ਜੋ ਗਿੱਲੇ ਕੂੜੇ ਦਾ ਨਿਪਟਾਰਾ ਖਾਦ ਬਣਾ ਕੇ ਤੇ ਸੁੱਕੇ ਕੂੜੇ ਦਾ ਨਿਪਟਾਰਾ ਅਲੱਗ-ਅਲੱਗ ਰੀਸਾਈਕਲਰ ਨੂੰ ਵੇਚ ਕੇ ਸਮਾਨ ਦਾ ਕੀਤਾ ਜਾ ਸਕੇ।
ਤੇ ਇਹ ਸਕੀਮ ਦਾ ਨਾਮ ਕੀ ਹੈ ਤੇ ਕਿਵੇਂ ਕੰਮ ਕਰਦੀ ਹੈ?
ਇਹ ਸਕੀਮ ਸਵੱਛ ਭਾਰਤ ਮਿਸ਼ਨ ਅਧੀਨ ਹੀ ਅਸੀਂ ਕੰਮ ਕਰ ਰਹੇ ਹਾਂ। ਇਹਦੇ ਵਿੱਚ ਆਮ ਪਬਲਿਕ ਜੋ ਸਰਕਾਰ ਦੀ ਹਦਾਇਤਾਂ ਜਾਂ SOP ਬਣੇ ਹੋਏ ਹਨ, ਉਸ ਵਿੱਚ ਅਸੀਂ ਗਿੱਲਾ ਸੁੱਕਾ ਕੂੜਾ ਅਲੱਗ ਕਰਕੇ ਇਸ ਦਾ ਨਿਪਟਾਰਾ ਕਰਦੇ ਹਾਂ।
ਬਰਨਾਲੇ ਵਿੱਚ ਕਿੰਨੇ ਡੰਪ ਨੇ ਕੂੜੇ ਦੇ?
ਬਰਨਾਲਾ ਵਿੱਚ ਛੋਟੇ-ਛੋਟੇ ਡੰਪ ਕਾਫੀ ਮੌਜੂਦ ਸੀ, ਅੱਜ ਜੋ ਕਿ ਅੱਜ ਦੋ ਲਗਭਗ ਸਾਲ ਪਹਿਲਾਂ ਸਭ ਖਤਮ ਕਰ ਦਿੱਤੇ ਗਏ ਨੇ। ਇਸ ਤੋਂ ਇਲਾਵਾ ਬਰਨਾਲਾ ਵਿਖੇ ਦੋ ਮੇਨ ਡੰਪ ਮੌਜੂਦ ਹਨ, ਜਿੱਥੇ ਰੋਜ਼ਾਨਾ ਕੂੜਾ ਸਿੱਟਿਆ ਜਾਂਦਾ ਸੀਗਾ। ਇਹਨਾਂ ਵਿੱਚੋਂ ਇੱਕ ਡੰਪ ਦਾਣਾ ਮੰਡੀ ਵਿਖੇ ਅਤੇ ਦੂਸਰਾ ਡੰਪ ਕਾਲੂ ਵਾਲਾ ਛੱਪੜ, ਮੋਗਾ ਬਾਈਪਾਸ ਰੋਡ ਤੇ ਵਾਰਡ ਨੰਬਰ 24 ਵਿਖੇ ਸਥਿਤ ਹੈ।
ਬਰਨਾਲਾ ਵਿੱਚ ਕਿੰਨਾ ਕੂੜਾ ਹੁੰਦਾ ਲਗਭਗ ਰੋਜ਼ ਹੀ?
ਬਰਨਾਲਾ ਵਿੱਚ ਰੋਜ਼ਾਨਾ ਕੂੜਾ 32 ਟਨ ਤੋਂ ਲੈ ਕੇ 40 ਟਨ ਦੇ ਲਗਭਗ ਹੋ ਜਾਂਦਾ ਹੈ।
ਕੂੜੇ ਤੋਂ ਨਿਕਲਣ ਵਾਲੀ ਮਿੱਟੀ ਅਤੇ ਪਲਾਸਟਿਕ ਵਗੈਰਾ ਦਾ ਨਿਬੇੜਾ ਫਿਰ ਕਿਵੇਂ ਹੁੰਦਾ ਜੀ?
ਜੋ ਬਰਨਾਲਾ ਵਿਖੇ ਜੋ ਦੋ ਸਾਈਟਾਂ ਉੱਤੇ ਬਾਇਓ ਰੈਮੀਡੀਏਸ਼ਨ ਦਾ ਕੰਮ ਚੱਲ ਰਿਹਾ ਹੈ, ਇਸ ਵਿੱਚੋਂ ਜੋ ਮਿੱਟੀ ਨਿਕਲਦੀ ਹੈ, ਉਸ ਨੂੰ ਕਿਸੇ ਵੀ ਲੋ ਲਾਈਂਗ ਏਰੀਆ ਦੇ ਵਿੱਚ ਪਾ ਕੇ ਕੰਟਰੈਕਟਰ ਵੱਲੋਂ ਇਸ ਦਾ ਨਿਪਟਾਰਾ ਕੀਤਾ ਜਾਣਾ। ਇਸ ਤੋਂ ਇਲਾਵਾ ਜੋ ਉਸ 'ਚ RDF ਅਤੇ ਹੋਰ ਲਿਫਾਫਾ ਵਗੈਰਾ ਨਿਕਲਦਾ ਹੈ, ਉਸ ਦਾ ਨਿਪਟਾਰਾ ਵੀ ਕੰਟਰੈਕਟਰ ਵੱਲੋਂ ਕਿਸੇ ਸੀਮੈਂਟ ਪਲਾਂਟ ਜਾਂ ਕਿਸੇ ਫੈਕਟਰੀ ਵਿੱਚ ਉਹਨੂੰ ਜਲਾ ਕੇ ਉਸ ਤੋਂ ਐਨਰਜੀ ਪੈਦਾ ਕਰਕੇ ਇਸ ਦਾ ਨਿਪਟਾਰਾ ਕੀਤਾ ਜਾਵੇਗਾ।
ਇਸ ਕੰਮ ਲਈ ਕਿੰਨਾ ਪੈਸਾ ਲੱਗਿਆ ਤੇ ਇਸ ਕੰਮ ਨਾਲ ਵੀ ਕੋਈ ਕਮਾਈ ਵੀ ਹੁੰਦੀ ਹੈ ਜੀ?
ਇਸ ਤੇ ਨਗਰ ਕੌਂਸਲ ਦਾ ਲਗਭਗ ਜੋ ਦੋ ਡੰਪ ਸਾਈਟਾਂ ਤੇ ਕੰਮ ਚੱਲ ਰਿਹਾ ਹੈ, ਇਸ ਤੇ ਲਗਭਗ ਇੱਕ ਸਾਈਡ ਤੇ ਨਗਰ ਕੌਂਸਲ ਦਾ 1 ਕਰੋੜ ਦੇ ਲਗਭਗ ਤੇ ਦੂਸਰੀ ਸਾਈਡ ਤੇ 90 ਲੱਖ ਦੇ ਲਗਭਗ ਖਰਚਾ ਆਵੇਗਾ। ਇਸ ਤੋਂ ਨਗਰ ਕੌਂਸਲ ਨੂੰ ਕਿਸੇ ਤਰ੍ਹਾਂ ਦੀ ਕੋਈ ਕਮਾਈ ਨਹੀਂ ਹੈ।
ਇਹ ਡੰਪ ਲਈ ਜੀ, ਰਿਸਾਈਕਲ ਕਰਨ ਲਈ ਇਹਦੇ ਵਿੱਚ ਕੋਈ ਕੈਮੀਕਲ ਹੀ ਵਰਤਿਆ ਗਿਆ ਜਾਂ ਸਿਰਫ ਮਸ਼ੀਨਾਂ ਨੇ?
ਨਹੀਂ, ਇਹ ਦੋਨੋਂ ਡੰਪ ਸਾਈਟਾਂ ਤੇ ਬਾਇਓ ਰੈਮੀਡੀਏਸ਼ਨ ਦਾ ਕੰਮ ਚੱਲ ਰਿਹਾ ਹੈ। ਇਹ ਕੰਮ ਟਰੋਮਲ ਮਸ਼ੀਨਾਂ ਰਾਹੀਂ ਕੀਤਾ ਜਾਂਦਾ ਹੈ, ਜਿਸ ਵਿੱਚ ਬਰੀਕ ਜਾਲੀ ਲਗਾ ਕੇ ਉਸ ਦੇ ਛਾਨਿਆ ਜਾਂਦਾ ਹੈ, ਜਿਸ ਵਿੱਚ ਉਸ ਦੀ ਮਿੱਟੀ ਅਤੇ ਲਿਫਾਫੇ ਵਗੈਰਾ ਅਲੱਗ ਹੋ ਜਾਂਦੇ।
ਇਹ ਪ੍ਰੋਜੈਕਟ ਕੇਂਦਰ ਸਰਕਾਰ ਵੱਲੋਂ ਆ ਜਾਂ ਪੰਜਾਬ ਸਰਕਾਰ ਵੱਲੋਂ?
ਇਹ ਦੋਨੋਂ ਇਹ ਇਹ ਪ੍ਰੋਜੈਕਟ ਸਵੱਛ ਭਾਰਤ ਮਿਸ਼ਨ ਦੀ ਦੋਨੋਂ ਸਰਕਾਰਾਂ ਦੁਆਰਾ ਦੀਆਂ ਹਦਾਇਤਾਂ ਅਨੁਸਾਰ ਹੀ ਚਲਾਇਆ।
ਅੱਗੇ ਇਸ ਕੰਮ ਲਈ ਮਤਲਬ ਕਿ ਅੱਗੇ ਢੇਰ ਬਣਨਗੇ ਤਾਂ ਹੀ ਇਹਦਾ ਨਿਪਟਾਰਾ ਹੋਊਗਾ ਕਿ ਵੀ ਨਾਲ ਦੀ ਨਾਲ ਇਹਦਾ ਨਿਪਟਾਰਾ ਹੋਊਗਾ?
ਇਸ ਦੇ ਨਾਲ ਦੀ ਨਾਲ ਨਿਪਟਾਰਾ ਕਰਨ ਲਈ ਆਮ ਪਬਲਿਕ ਤੋਂ ਸਹਿਯੋਗ ਦੀ ਮੰਗ ਕੀਤੀ ਜਾਂਦੀ ਹੈ, ਤਾਂ ਜੋ ਆਮ ਪਬਲਿਕ ਇਸ ਦਾ ਗਿੱਲਾ ਸੁੱਕਾ ਕੂੜਾ ਅਲੱਗ ਕਰਕੇ, ਜਿਵੇਂ ਕਿ ਇਹਦੇ ਵਿੱਚ ਆਪਣੇ ਪੱਧਰ ਤੇ ਹੀ ਗਿੱਲੇ ਕੂੜੇ ਤੋਂ ਖਾਦ ਬਣਾ ਕੇ ਜਾਂ ਗਿੱਲਾ ਕੂੜਾ ਗਊਸ਼ਾਲਾ ਦੇ ਵਿੱਚ ਪਾ ਕੇ ਹੀ ਇਸ ਦਾ ਨਿਪਟਾਰਾ ਕਰ ਸਕਦੀ ਹੈ। ਇਸ ਤੋਂ ਇਲਾਵਾ ਜੇ ਆਮ ਪਬਲਿਕ ਸੁੱਕੇ ਕੂੜੇ ਨੂੰ ਵੀ ਆਪਣੇ ਪੱਧਰ ਤੇ ਨਿਪਟਾਰਾ ਕਰ ਸਕਦੀ ਹੈ, ਜਿਵੇਂ ਲਿਫਾਫੇ ਨੂੰ ਰੀਸਾਈਕਲ ਕਰਕੇ ਜਾਂ ਉਹਨੂੰ ਬਾਰ-ਬਾਰ ਯੂਜ਼ ਕਰਕੇ। ਇਸ ਤੋਂ ਇਲਾਵਾ ਪਲਾਸਟਿਕ ਵਗੈਰਾ ਹੋਰ ਜੋ ਸ਼ਹਿਰ ਵਿੱਚ ਕਬਾੜੀਏ ਓਬਲੀਕ ਰੀਸਾਈਕਲਰ ਮੌਜੂਦ ਹਨ, ਉਹਨਾਂ ਨੂੰ ਵੇਚ ਕੇ ਇਸ ਦਾ ਨਿਪਟਾਰਾ ਕੀਤਾ ਜਾ ਸਕਦਾ ਹੈ, ਤਾਂ ਜੋ ਇਸ ਤਰ੍ਹਾਂ ਦੇ ਕੂੜੇ ਨਾ। ਇਸ ਤੋਂ ਇਲਾਵਾ ਨਗਰ ਕੌਂਸਲ ਦੁਆਰਾ ਵੀ ਲਗਾਤਾਰ ਯਤਨ ਕੀਤੇ ਜਾ ਰਹੇ ਹਨ ਕਿ ਤਾਂ ਜੋ ਅਲੱਗ-ਅਲੱਗ ਕੂੜਾ ਇਕੱਠਾ ਕੀਤਾ ਜਾ ਸਕੇ। ਇਸ ਨੂੰ ਪਬਲਿਕ ਦੇ ਸਹਿਯੋਗ ਬਿਨਾਂ ਨਹੀਂ ਨੇਪਰੇ ਚੜਾਇਆ ਜਾ ਸਕਦਾ।
ਠੀਕ ਹੈ, ਧੰਨਵਾਦ। ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਪਾਰੁਲ ਗਰਗ ਹੈ ਤੇ ਮੈਂ ਐਜ਼ ਏ ਕਮਿਊਨਿਟੀ ਫੈਸਿਲਿਟੇਟਰ ਨਗਰ ਕੌਂਸਲ ਬਰਨਾਲਾ ਵਿੱਚ ਕੰਮ ਕਰ ਰਿਹਾ ਹਾਂ।
ਬਰਨਾਲੇ ਵਿੱਚ ਕੂੜੇ ਢੇਰ ਨੂੰ ਹੱਲ ਕਰਨ ਲਈ ਕਿਹੜੇ ਯਤਨ ਕੀਤੇ ਗਏ ਨੇ ਤੇ ਕਿਹੜੀ ਸਕੀਮ ਦਾ ਨਾਮ ਕੀ ਹੈ ਤੇ ਕਿਵੇਂ ਕੰਮ ਕਰਦੀ ਹੈ ਜੀ?
ਬਰਨਾਲੇ ਵਿੱਚ ਆਪਣੇ ਪਹਿਲਾਂ ਮੇਨ 7-8 ਪੁਆਇੰਟ ਹੁੰਦੇ ਸੀ ਅੱਜ ਤੋਂ 1-1.5 ਸਾਲ ਪਹਿਲਾਂ, ਪਰ ਜਿਹੜੇ ਕੀ ਹੈ ਹੌਲੀ ਹੌਲੀ ਅਸੀਂ ਟਾਟਾ ਏਸ ਦੀ ਮਦਦ ਨਾਲ ਕੀ ਹੈ ਖਤਮ ਕਰ ਚੁੱਕੇ ਹਨ। ਹੁਣ ਕੀ ਹੈ ਸਿਰਫ ਦੋ ਮੇਨ ਡੰਪ ਰਹਿ ਚੁੱਕੇ ਹਨ, ਇੱਕ ਅਨਾਜ ਮੰਡੀ ਰੋਡ ਉੱਤੇ ਤੇ ਇੱਕ ਆਪਣਾ ਮੋਗਾ ਬਾਈਪਾਸ ਤੇ, ਜਿਨ੍ਹਾਂ ਨੂੰ ਕਿ ਅਸੀਂ ਸਵੱਛ ਭਾਰਤ ਮਿਸ਼ਨ ਦੇ ਅਧੀਨ ਕਰੋੜਾਂ ਰੁਪਏ ਲਾ ਕੇ ਉਹਨਾਂ ਨੂੰ ਰੈਮੀਡੀਏਸ਼ਨ ਕਰ ਰਹੇ ਹਾਂ। ਜਿਵੇਂ ਕਿ ਆਪਣਾ ਅਨਾਜ ਮੰਡੀ ਰੋਡ ਤੇ ਡੰਪ ਹੈ, ਉੱਥੇ 1 ਕਰੋੜ ਰੁਪਏ ਦੀ ਲਾਗਤ ਨਾਲ, ਤੇ ਜੋ ਬਠਿੰਡਾ ਬਾਈਪਾਸ ਤੇ ਜਾਂ ਮੋਗਾ ਬਾਈਪਾਸ ਤੇ ਜੋ ਆਪਣਾ ਡੰਪ ਹੈ, ਉਸ ਤੇ 80-90 ਲੱਖ ਰੁਪਏ ਦੀ ਲਾਗਤ ਨਾਲ ਉਸ ਨੂੰ ਰੈਮੀਡੀਏਟ ਕੀਤਾ ਜਾ ਰਿਹਾ ਹੈ।
ਹਾਂ, ਇਹ ਕੂੜਾ ਜਿਹੜਾ ਆਹ ਕੂੜੇ ਤੋਂ ਨਿਕਲਣ ਵਾਲੀ ਮਿੱਟੀ ਤੇ ਪਲਾਸਟਿਕ, ਇਹਦਾ ਨਿਬੇੜਾ ਫਿਰ ਕਿਵੇਂ ਹੁੰਦਾ ਜੀ?
ਜੋ ਵੀ ਆਪਣੇ ਰੈਮੀਡੀਏਸ਼ਨ ਕਰਕੇ ਜੋ ਵੀ ਮਿੱਟੀ ਜਾਂ ਪਲਾਸਟਿਕ ਨਿਕਲਦਾ ਹੈ ਜਾਂ ਆਰਡੀਐਫ ਨਿਕਲਦਾ ਹੈ, ਉਸ ਨੂੰ ਕੀ ਹੈ ਜਿਵੇਂ ਰੋਡ ਕੰਸਟਰਕਸ਼ਨ ਵਗੈਰਾ 'ਚ ਮਿੱਟੀ ਨੂੰ ਜਾਂ ਲੋ ਲਾਈਂਗ ਏਰੀਆ ਦੇ ਵਿੱਚ ਆਪਾਂ ਯੂਜ਼ ਕਰ ਸਕਦੇ ਹਾਂ, ਤਾਂ ਜੋ ਪਲਾਸਟਿਕ ਹੈ ਉਸ ਨੂੰ ਆਪਾਂ ਫੈਕਟਰੀ ਵਿੱਚ ਭੇਜ ਕੇ ਉਸ ਨੂੰ ਰੀਯੂਜ਼ ਕੀਤਾ ਜਾ ਸਕਦਾ ਹੈ। ਜਿਵੇਂ ਕਿ ਆਪਾਂ ਉਸ ਤੋਂ ਪਲਾਸਟਿਕ ਵਗੈਰਾ ਤੋਂ ਪਲਾਸਟਿਕ ਚੇਅਰਸ ਵਗੈਰਾ ਬਣਾ ਸਕਦੇ ਹਾਂ ਜਾਂ ਹੋਰ ਵੀ ਕਈ ਚੀਜ਼ਾਂ ਕੀ ਆਪਾਂ ਬਣਾ ਸਕਦੇ ਹਾਂ ਉਸ ਤੋਂ।
ਇਸ ਕੰਮ ਲਈ ਕਿੰਨਾ ਪੈਸਾ ਲੱਗਿਆ ਤੇ ਉਹ ਕਮਾਈ ਹੋਈ ਹੈ ਕੋਈ?
ਇਸ ਕੰਮ ਤੇ ਲਗਭਗ ਦੋਨਾਂ ਡੰਪਾਂ ਨੂੰ ਰੈਮੀਡੀਏਟ ਕਰਨ ਤੇ ਲਗਭਗ 2 ਕਰੋੜ ਦਾ ਖਰਚਾ ਆ ਚੁੱਕਿਆ ਹੈ, ਪਰ ਨਗਰ ਕੌਂਸਲ ਨੂੰ ਇਸ ਤੋਂ ਕੋਈ ਆਮਦਨ ਨਹੀਂ ਹੈ।
ਇਹਦੇ ਵਿੱਚ ਕੋਈ ਕੈਮੀਕਲ ਵਰਤਿਆ ਗਿਆ ਜਾਂ ਸਿਰਫ ਮਸ਼ੀਨਾਂ ਰਾਹੀਂ ਕੰਮ ਕੀਤਾ ਜਾ ਰਿਹਾ ਹੈ?
ਨਹੀਂ, ਜੋ ਵੀ ਰੈਮੀਡੀਏਸ਼ਨ ਹੋ ਰਹੀ ਹੈ, ਇਸ ਵਿੱਚ ਸਿਰਫ ਮਸ਼ੀਨਾਂ ਨਾਲ ਹੀ ਇਸ ਨੂੰ ਰੈਮੀਡੀਏਟ ਕੀਤਾ ਜਾ ਰਿਹਾ ਹੈ, ਜਿਵੇਂ ਕਿ ਟਰੋਮਲ ਮਸ਼ੀਨ ਹੋ ਗਈ, ਮੈਕੈਨੀਕਲ ਸੈਪਰੇਟਰ ਹੋ ਗਿਆ ਜਾਂ ਜੀਸੀਬੀ ਵਗੈਰਾ ਨਾਲ ਉਸ ਨੂੰ ਕੀ ਹੈ ਛਾਨਿਆ ਜਾ ਰਿਹਾ ਹੈ।
ਇਹ ਪ੍ਰੋਜੈਕਟ ਕੇਂਦਰ ਸਰਕਾਰ ਵੱਲੋਂ ਆ ਕਿ ਪੰਜਾਬ ਸਰਕਾਰ ਵੱਲੋਂ ਆ?
ਇਹ ਪ੍ਰੋਜੈਕਟ ਹੈ ਜੋ ਦੇਖੋ ਦੋਨਾਂ ਸਰਕਾਰਾਂ ਦੇ ਸਾਂਝੇ ਤੌਰ ਦਾ ਪ੍ਰੋਜੈਕਟ ਹੈ ਤੇ ਇਸ ਨੂੰ ਆਪਾਂ ਸਵੱਛ ਭਾਰਤ ਮਿਸ਼ਨ ਦਾ ਵੀ ਨਾਮ ਦੇ ਸਕਦੇ ਹਾਂ।
ਅੱਗੇ ਜਿਹੜਾ ਇਹ ਕੰਮ ਆਹ ਪ੍ਰੋਜੈਕਟ ਹੈ ਜੀ, ਮਤਲਬ ਕਹਿਣ ਦਾ ਭਾਵ ਵੀ ਢੇਰ ਲੱਗਣ ਤੋਂ ਬਾਅਦ ਹੀ ਹਟਾਇਆ ਜਾਵੇ ਕਿ ਨਾਲ ਦੀ ਨਾਲ ਇਸ ਨੂੰ ਹਟਾਇਆ ਚੱਕਿਆ ਜਾਵੇ ਕੂੜੇ ਨੂੰ?
ਜੋ ਦੇਖੋ, ਜੋ ਹੁਣ ਵੀ ਜੋ ਆਪਣੇ ਵੱਡੇ ਵੱਡੇ ਡੰਪ ਦੇ ਢੇਰ ਨੇ, ਇਹ ਵੀ ਆਪਣੇ ਪਿਛਲੇ 7-8 ਸਾਲਾਂ ਤੋਂ ਕੀ ਹੈ ਮੌਜੂਦ ਸੀਗੇ ਤੇ ਉਸ ਨੂੰ ਰੈਮੀਡੇਟ ਕੀਤਾ ਜਾ ਰਿਹਾ ਹੈ। ਪਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਇਹੀ ਕੋਸ਼ਿਸ਼ ਹੋਊਗੀ ਕਿ ਅਸੀਂ ਕੂੜੇ ਦੇ ਡੰਪ ਨਾ ਬਣਨ ਦਈਏ ਤੇ ਉਸ ਨੂੰ ਨਾਲ ਦੀ ਨਾਲ ਡੇਲੀ ਬੇਸ ਤੇ ਕੀ ਹੈ ਉਸ ਦਾ ਨਿਪਟਾਰਾ ਕੀਤਾ ਜਾ ਸਕੇ।
ਲੋਕਾਂ ਨੂੰ ਅਵੇਅਰਨੈਸ ਕਰਨਾ ਚਾਹੁੰਦੇ ਹੋ?
ਤੇ ਇਸ ਤੋਂ ਇਲਾਵਾ ਅਸੀਂ ਲੋਕਾਂ ਨੂੰ ਵੀ ਇਹੀ ਅਪੀਲ ਕਰਦੇ ਹਾਂ ਜਾਂ ਰੈਜ਼ੀਡੈਂਸ਼ੀਅਲ ਕਲੋਨੀਜ਼ ਹੈ ਜੋ ਕਿ ਉਹ ਆਪਣੇ ਘਰ ਦਾ ਜੋ ਕੂੜਾ ਹੈਗਾ ਉਹਨੂੰ ਗਿੱਲਾ ਤੇ ਸੁੱਕਾ ਕੂੜਾ ਅਲੱਗ-ਅਲੱਗ ਕਰਕੇ ਰੱਖਣ ਤੇ ਜਦੋਂ ਵੀ ਨਗਰ ਕੌਂਸਲ ਦੀ ਗੱਡੀ ਆਂਦੀ ਹੈ, ਉਹਨਾਂ ਨੂੰ ਗਿੱਲਾ ਤੇ ਸੁੱਕਾ ਕੂੜਾ ਅਲੱਗ-ਅਲੱਗ ਕਰਕੇ ਦਿੱਤਾ ਜਾਵੇ, ਕਿਉਂਕਿ ਗਿੱਲੇ ਕੂੜੇ ਤੋਂ ਕੀ ਹੈ ਨਗਰ ਕੌਂਸਲ ਬਰਨਾਲਾ ਵੱਲੋਂ ਖਾਦ ਤਿਆਰ ਕੀਤੀ ਜਾ ਰਹੀ ਹੈ ਤੇ ਸੁੱਕੇ ਕੂੜੇ ਨੂੰ ਉਹਨਾਂ ਨੂੰ ਰੀਸਾਈਕਲ ਕੀਤਾ ਜਾ ਰਿਹਾ ਹੈ। ਜਿਵੇਂ ਕਿ ਜੋ ਆਪਣਾ ਪੋਲੀਥੀਨ ਹੈ, ਪਲਾਸਟਿਕ ਹੈ, ਉਹ ਸਾਰਿਆਂ ਕੀ ਹੈ ਬੇਲਸ ਬਣਾ ਕੇ ਉਹਨਾਂ ਨੂੰ ਕੀ ਹੈ ਫੈਕਟਰੀਜ਼ ਦੇ ਵਿੱਚ ਕੀ ਹੈ ਭੇਜਿਆ ਜਾ ਰਿਹਾ ਹੈ ਤੇ ਉਹਨਾਂ ਨੂੰ ਕੀ ਹੈ ਦੁਬਾਰਾ ਤੋਂ ਕੀ ਹੈ ਰੀਯੂਜ਼ ਕਰ ਰਹੇ ਨੇ।
ਕੀ ਨਾਮ ਹੈ ਜੀ?
ਗੁਰਜੀਤ ਸਿੰਘ ਔਲਖ, ਮਿਊਨਿਸਪੈਲਿਟੀ ਬਰਨਾਲਾ ਦਾ ਮੈਂ ਪ੍ਰਧਾਨ ਹਾਂ।
ਹਾਂਜੀ, ਜਿਹੜਾ ਸਵੱਛ ਭਾਰਤ ਅਭਿਆਨ ਚਲਾਇਆ ਗਿਆ, ਉਸ ਤਹਿਤ ਬਰਨਾਲਾ ਸ਼ਹਿਰ ਵਿੱਚ ਡੰਪ ਲਗਾਏ ਗਏ ਆ ਤੇ ਕਿੰਨੇ ਡੰਪ ਲਗਾਏ ਗਏ ਆ? ਇਸ ਜੋ ਚੱਲ ਰਹੀ ਮੁਹਿੰਮ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹਦੇ ਵਿੱਚ ਪਹਿਲਾਂ ਕਾਫੀ ਛੋਟੇ ਛੋਟੇ ਡੰਪ ਸ਼ਹਿਰ ਦੇ ਵਿੱਚ ਸੀਗੇ। ਉਹ ਸਾਨੂੰ ਸਰਕਾਰ ਨੇ, ਮੌਜੂਦਾ ਸਰਕਾਰ ਨੇ ਸਾਨੂੰ 20 21 ਗੱਡੀਆਂ ਦਿੱਤੀਆਂ ਗਿੱਲਾ ਸੁੱਕਾ ਕੂੜੇ ਵਾਲੀਆਂ, ਉਹ ਅਸੀਂ ਚਲਾਈਆਂ। ਸ਼ਹਿਰ ਦੇ ਵਿੱਚ ਤਕਰੀਬਨ ਸਾਰੇ ਅਸੀਂ ਜਿਹੜੇ ਸਾਡੇ ਡੰਪ ਸੀ ਉਹ ਚੱਕੇ ਗਏ। ਹੁਣ ਡੰਪ ਸਾਡੇ ਕੋਲ ਦੋ ਨੇ ਵੱਡੇ ਨੇ ਜਿਹੜੇ, ਉਹਨਾਂ ਨੂੰ ਵੀ ਅਸੀਂ ਚੱਕ ਰਹੇ ਹਾਂ ਕਿ ਇੱਕ ਦਾ 90 ਕੁ ਲੱਖ ਦਾ ਟੈਂਡਰ ਲੱਗਿਆ, ਦੂਸਰਾ ਜਿਹੜਾ ਸਾਡਾ ਸ਼ਹਿਰ ਦੇ ਵਿੱਚ ਹੈਗਾ ਉਹਦਾ ਲਗਭਗ ਕਰੋੜ ਕੁ ਰੁਪਏ ਦਾ ਲੱਗਿਆਗਾ। ਉਹਨਾਂ ਨੂੰ ਅਸੀਂ 3 ਮਹੀਨੇ ਦੇ ਵਿੱਚ ਵਿੱਚ ਪੂਰੇ ਡੰਪ ਨੂੰ ਫਿਨਿਸ਼ ਕਰ ਦਾਂਗੇ।
ਕਿਹੜੀ ਸਕੀਮ ਤਹਿਤ ਇਹ?
ਸਵੱਛ ਭਾਰਤ ਅਧੀਨ ਹੈ।
ਰੋਜ਼ ਕਿੰਨਾ ਕੂੜਾ ਜਿਹੜਾ ਰੀਸਾਈਕਲ ਹੋ ਜਾਂਦਾ ਹੈ?
ਦੇਖੋ, ਇਹ ਤਾਂ ਰੋਜ਼ ਕਾਫੀ ਹੋ ਜਾਂਦਾ ਗਾ ਤੇ ਇਹ 'ਚ ਲਗਭਗ ਜਿਵੇਂ ਮੈਂ ਦੇਖਦੇ ਹਾਂ, ਵੈਸੇ ਐਂ ਤਾਂ ਦੇਖਣ ਵੀ ਕਿੰਨੀ ਕੁਆਂਟਿਟੀ ਹੁੰਦੀ ਹੈ, 3000।
30 ਟਨ, 30 32 ਟਨ ਦੇ।
30 32 ਟਨ ਇੱਕ ਡੰਪ ਤੇ ਫਿਨਿਸ਼ ਹੋ ਜਾਂਦਾ।
ਬੜੇ ਟਨ। ਇਹ ਜਿਹੜਾ ਕੂੜਾ ਛਾਣਿਆ ਜਾਂਦਾ ਹੈ, ਕਿਹੜੀ ਗੱਡੀ ਛਾਣਿਆ ਜਾਂਦਾ ਹੈ?
ਹਾਂਜੀ।
ਜਿਹੜਾ ਕੂੜਾ ਛਾਣਿਆ ਜਾਂਦਾ ਨਾ, ਸਕੂਲ ਛਾਂਟਿੰਗ ਕੀਤੀ ਕਿੱਥੇ ਕੀਤੀ ਜਾਂਦੀ ਹੈ? ਇਹ ਮਸ਼ੀਨਾਂ ਕਿੱਥੇ ਲੱਗੀਆਂ
ਇਹ ਡੰਪ ਤੇ ਲੱਗੇ ਨੇ ਜੀ।
ਮਤਲਬ ਕਿ ਦਾਣਾ ਮੰਡੀ ਚ ਡੰਪ ਦੇ ਉੱਪਰ?
ਨਹੀਂ ਨਹੀਂ, ਜਿਹੜੇ ਅੱਡੋ ਅੱਡੀ ਡੰਪ ਨੇ ਸਾਡੇ ਦੋ, ਦੋਵਾਂ ਦੇ ਲੱਗੇ ਹੋਏ, ਇੱਕ ਜਿਵੇਂ ਦਾਣਾ ਮੰਡੀ ਚ ਹੈਗਾ, ਇੱਕ 24 ਨੰਬਰ ਵਾਰਡ ਚ ਬਠਿੰਡਾ ਬਾਈਪਾਸ ਤੇ।
ਠੀਕ ਹੈ।